ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਨੂੰ ਦੱਸਦਾ ਹਾਂ ਥੋੜ੍ਹਾ ਜਿਹਾ ਕਿ ਅਸੀਂ ਇੰਡੀਅਨ ਡਾਈਟ, ਜੋ ਸਾਡੀ ਟ੍ਰੈਡੀਸ਼ਨਲ ਇੰਡੀਅਨ ਡਾਈਟ ਸੀ, ਸਾਡੇ ਬਜ਼ੁਰਗਾਂ ਦੀ ਜੋ ਖਾਣਾ ਖਾਂਦੇ ਸਨ, ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਤੁਸੀਂ ਸ਼ੂਗਰ ਜਾਂ ਹੋਰ ਕੋਈ ਮੈਟਾਬੋਲਿਕ ਸਿੰਡਰੋਮ ਜਾਂ ਤੁਹਾਨੂੰ ਓਵਰਵੇਟ ਦੀ ਥੋੜ੍ਹੀ ਪ੍ਰੋਬਲਮ ਆ, ਤੁਸੀਂ ਆਪਣੇ ਵੇਟ ਨੂੰ ਕੰਟਰੋਲ ਜਾਂ ਘੱਟ ਕਰਨਾ ਚਾਹੁੰਦੇ ਜੇ, ਤਾਂ ਉਹਦੇ ਵਾਸਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਸਾਡੀਆਂ ਦੇਸੀ ਇੰਡੀਅਨ ਡਾਈਟ ਨੇ ਜਿਨ੍ਹਾਂ ਤੋਂ ਅਸੀਂ ਲਾਹਾ ਲੈ ਸਕਦੇ ਹਾਂ, ਜਾਂ ਉਹ ਕਿਹੜੇ ਤਰੀਕੇ ਅਪਣਾ ਕੇ ਅਸੀਂ ਉਦਾਸੀ ਤੋਂ ਛੁਟਕਾਰਾ ਪਾ ਸਕਦੇ ਹਾਂ, ਜਾਂ ਕਾਰਬੋ ਕ੍ਰੇਵਿੰਗ ਜਿਹੜੀ ਆ, ਵਾਰ-ਵਾਰ ਸਾਡਾ ਕੁਛ ਮਿੱਠਾ ਖਾਣ ਨੂੰ ਜਾਂ ਕਾਰਬੋਹਾਈਡਰੇਟਸ ਖਾਣ ਨੂੰ ਅਗਰ ਸਾਡਾ ਦਿਲ ਕਰਦਾ, ਤਾਂ ਉਹਦੇ ਤੋਂ ਅਸੀਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ। ਖਿਚੜੀ ਬਹੁਤ ਵਧੀਆ ਸਾਡੀ ਇੱਕ ਰਵਾਇਤੀ ਖੁਰਾਕ ਹੈਗੀ ਹੈ। ਤੁਸੀਂ ਅਗਰ ਖਿਚੜੀ ਖਾਣ ਦੀ ਆਦਤ ਪਾਉਂਦੇ ਹੋ ਜਾਂ ਕਾਰਬੋ ਕ੍ਰੇਵਿੰਗ ਤੁਸੀਂ ਕਰਦੇ ਹੋ, ਤਾਂ ਉਹਦੇ ਨਾਲ ਕਾਫੀ ਹੱਦ ਤੱਕ ਤੁਹਾਨੂੰ ਸ਼ੂਗਰ ਤੋਂ ਛੁਟਕਾਰਾ ਮਿਲੇਗਾ, ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਹੈਲਪ ਮਿਲੇਗੀ, ਮੋਟਾਪੇ ਨੂੰ ਤੁਸੀਂ ਕਾਬੂ ਵਿੱਚ ਕਰ ਸਕਦੇ ਹੋ। ਅਰਲੀ ਮਾਰਨਿੰਗ ਅਗਰ ਤੁਸੀਂ ਇੱਕ ਕਟੋਰੀ ਦਹੀਂ ਦੀ ਲੈ ਲੈਂਦੇ ਹੋ, ਲੋ ਫੈਟ ਕਰਡਸ, ਜਿਹੜਾ ਸਾਡਾ ਦਹੀਂ ਅਸੀਂ ਘਰ ਦੇ ਵਿੱਚ ਬਣਾਉਂਦੇ ਹਾਂ ਲੋ ਫੈਟ ਮਿਲਕ ਤੋਂ, ਯਾਨੀ ਕਿ ਸਕਿਮਡ ਮਿਲਕ ਜਾਂ ਕੜ੍ਹਿਆ ਹੋਇਆ ਮਿਲਕ, ਉਹਦੇ ਵਿੱਚੋਂ, ਤਾਂ ਉਹ ਬਹੁਤ ਹੀ ਵਧੀਆ ਖੁਰਾਕ ਹੁੰਦੀ ਹੈ। ਕਿਉਂਕਿ ਖਿਚੜੀ ਦੇ ਵਿੱਚ ਅਗਰ ਅਸੀਂ ਸਾਬਤ ਅਨਾਜ ਦੀ ਵਰਤੋਂ ਕਰਦੇ ਹਾਂ, ਜਿਵੇਂ ਹਰੀ ਮੂੰਗੀ, ਸਾਬਤ ਮਸਰ, ਛੋਲਿਆਂ ਦੀ ਦਾਲ, ਬਰਾਊਨ ਰਾਈਸ, ਇਹਨਾਂ ਦੀ ਤੁਸੀਂ ਯੂਜ਼ ਕਰਦੇ ਹੋ, ਜਾਂ ਇਹਦੇ ਨਾਲ ਤੁਸੀਂ ਮੌਸਮੀ ਸਬਜ਼ੀਆਂ ਜਿਵੇਂ ਟਮਾਟਰ, ਪਿਆਜ਼, ਗਾਜਰ, ਗੋਭੀ, ਬਰੋਕਲੀ, ਉਹ ਵੀ ਆਪਣੀ ਪਸੰਦ ਦੀ ਐਡ ਕਰ ਸਕਦੇ ਹੋ, ਲੇਕਿਨ ਉਹਦੇ ਵਿੱਚ ਜ਼ਿਆਦਾ ਨਮਕ, ਜ਼ਿਆਦਾ ਆਇਲ ਦੀ ਵਰਤੋਂ ਨਾ ਕਰੋ। ਖਿਚੜੀ ਇੱਕ ਟਾਈਮ ਕੋਸ਼ਿਸ਼ ਕਰੋ ਕਿ ਤੁਸੀਂ ਨਾਸ਼ਤੇ ਦੇ ਵਿੱਚ ਖਿਚੜੀ ਜ਼ਰੂਰ ਖਾਓ, ਜਾਂ ਦਲੀਆ ਲੈ ਸਕਦੇ ਹੋ ਉਹਦੇ ਅਲਟਰਨੇਟ ਤੁਸੀਂ।
ਔਰ ਉਹਦੇ ਵਿੱਚ ਤੁਹਾਡਾ ਕਾਫੀ ਹੱਦ ਤੱਕ ਤੁਹਾਨੂੰ ਜਿਹੜੀ ਵਾਰ-ਵਾਰ ਭੁੱਖ ਲੱਗਦੀ ਹੈ, ਉਹ 5-6 ਘੰਟੇ ਤੱਕ ਤੁਹਾਡਾ ਜਿਹੜਾ ਪੇਟ ਵਾ ਉਹ ਫੁੱਲ ਰਹੇਗਾ, ਤੁਹਾਨੂੰ ਵਾਰ-ਵਾਰ ਖਾਣ ਦੀ ਲੋੜ ਮਹਿਸੂਸ ਨਹੀਂ ਪਏਗੀ, ਖਾਸ ਕਰਕੇ ਕਾਰਬੋਹਾਈਡਰੇਟਸ, ਮਿੱਠਾ ਵਗੈਰਾ ਜਿਹੜਾ ਹੈ। ਇਸ ਕਰਕੇ ਖਿਚੜੀ ਜੋ ਸਾਡੀ ਟ੍ਰੈਡੀਸ਼ਨਲ ਰਵਾਇਤੀ ਇੱਕ ਖੁਰਾਕ ਹੈ ਅਤੇ ਅੱਜ ਦੇ ਯੁੱਗ ਦੇ ਵਿੱਚ ਵੀ ਇਹ ਸਾਨੂੰ ਬਹੁਤ ਹੀ ਲਾਹੇਵੰਦ ਹੈ। ਅੱਜ ਕੱਲ੍ਹ ਅਸੀਂ ਬ੍ਰੈਡ ਜਾਂ ਕੋਈ ਹੋਰ ਫਾਸਟ ਫੂਡ ਲੈਣੇ ਸ਼ੁਰੂ ਕਰ ਦਿੱਤੇ ਹੈ ਕਿ ਜਿਹੜੇ ਸਾਡੇ ਵਾਸਤੇ ਨੁਕਸਾਨਦਾਇਕ ਨੇ, ਸਿਹਤ ਨੂੰ ਬੈਨੀਫਿਟ ਘੱਟ ਦਿੰਦੇ ਨੇ ਉਹ। ਜਾਂ ਅਸੀਂ ਹੋਰ ਕੋਈ ਨੂਡਲਸ, ਸਮੋਸੇ, ਪਕੌੜੇ, ਇਹਨਾਂ ਦੀ ਜਗ੍ਹਾ ਜਾਂ ਅਸੀਂ ਪਰੌਂਠੀਆਂ ਜ਼ਿਆਦੀਆਂ ਤਲ ਤਲ ਕੇ ਖਾਂਦੇ ਹਾਂ ਆਇਲ ਦੇ ਵਿੱਚ, ਉਹ ਵੀ ਸਾਡੀ ਸਿਹਤ ਵਾਸਤੇ ਇੰਨੀਆਂ ਰੂਟੀਨ ਦੇ ਵਿੱਚ ਅਗਰ ਅਸੀਂ ਲੈਂਦੇ ਹਾਂ ਤਾਂ ਵਧੀਆ ਨਹੀਂ ਹੁੰਦੀਆਂ। ਸੋ ਕੋਸ਼ਿਸ਼ ਕਰੋ ਕਿ ਨਾਸ਼ਤਾ ਖਿਚੜੀ ਦਾ ਕੀਤਾ ਜਾਵੇ ਔਰ ਖਿਚੜੀ ਦੇ ਵਿੱਚ ਤੁਸੀਂ ਚੇਂਜ ਕਰਕੇ ਖਿਚੜੀ ਲੈ ਸਕਦੇ ਹੋ, ਜਿਵੇਂ ਬਾਜਰੇ ਦੀ ਖਿਚੜੀ ਵੀ ਬਹੁਤ ਵਧੀਆ ਬਣਦੀ ਹੈ। ਬਾਜਰੇ ਦੀ ਖਿਚੜੀ ਦੇ ਵਿੱਚ ਵੀ ਤੁਸੀਂ ਸਬਜ਼ੀਆਂ ਐਡ ਕਰ ਸਕਦੇ ਹੋ ਅਤੇ ਹੋਰ ਜਿਵੇਂ ਮੂੰਗੀ ਦੀ ਸਾਬਤ ਦਾਲ ਦੀ, ਲੇਕਿਨ ਉਹ ਮੂੰਗੀ ਦੀ ਜਾਂ ਤੁਸੀਂ ਮਸਰਾਂ ਦੀ ਸਾਬਤ ਦਾਲ ਦੀ ਅਗਰ ਖਿਚੜੀ ਬਣਾਉਂਦੇ ਹੋ ਤਾਂ ਕੋਸ਼ਿਸ਼ ਕਰੋ ਕਿ ਪਹਿਲਾਂ ਉਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਲਓ। ਅਗਰ ਉਹ 5-4 ਘੰਟੇ ਪਾਣੀ ਦੇ ਵਿੱਚ ਭਿੱਜੀਆਂ ਰਹਿਣਗੀਆਂ ਤਾਂ ਉਹਨਾਂ ਦੀ ਡਾਈਜੈਸ਼ਨ ਜਿਹੜੀ ਹੈ ਉਹ ਸੌਖੀ ਹੋ ਜਾਂਦੀ ਹੈ ਅਤੇ ਉਹਨਾਂ ਦੇ ਵਿੱਚੋਂ ਖੁਰਾਕੀ ਤੱਤ ਚੂਸਣੇ ਜਿਹੜੇ ਹੁੰਦੇ ਸਾਡੀਆਂ ਅੰਤੜੀਆਂ ਨੂੰ, ਉਹ ਸੌਖੇ ਰਹਿ ਜਾਂਦੇ। ਇੱਕ ਕੋਸ਼ਿਸ਼ ਕਰੋ ਕਿ ਰੋਜ਼ਾਨਾ, ਜਿਵੇਂ ਅੱਜ ਕੱਲ੍ਹ ਦੇ ਮੌਸਮ ਦੀ ਅਗਰ ਗੱਲ ਕਰੀਏ ਤਾਂ ਅੱਧਾ ਘੰਟਾ, 20 ਮਿੰਟ ਧੁੱਪ ਦੇ ਵਿੱਚ ਜ਼ਰੂਰ ਬੈਠੋ। ਧੁੱਪ ਦੇ ਵਿੱਚ ਬੈਠਣ ਦੇ ਨਾਲ ਕਾਫੀ ਹੱਦ ਤੱਕ ਸਾਨੂੰ ਵਿਟਾਮਿਨ ਡੀ ਸਾਡੇ ਸਰੀਰ ਦੇ ਵਿੱਚ ਪੂਰਾ ਹੋ ਜਾਂਦਾ। ਕੁਦਰਤ ਨਾਲ ਜੁੜੋ, ਇਹਦੇ ਨਾਲ ਵੀ ਕਾਫੀ ਹੱਦ ਤੱਕ ਅਸੀਂ ਜਦੋਂ ਕੁਦਰਤ ਨਾਲ ਜੁੜਦੇ ਹਾਂ ਤਾਂ ਸਾਨੂੰ ਜਿਵੇਂ ਗਾਰਡਨਿੰਗ ਕਰਦੇ ਹੋ ਜਾਂ ਤੁਸੀਂ ਹੋਰ ਕੁਛ ਨਹੀਂ ਤਾਂ ਅਜਨਬੀ ਲੋਕਾਂ ਨਾਲ ਗੱਲਬਾਤ ਕਰਦੇ ਹੋ, ਰੋਡ ਦੇ ਕੰਢੇ 'ਤੇ ਹੀ ਕਿਤੇ ਬੈਠ ਜਾਂਦੇ ਹੋ, ਤੁਹਾਡਾ ਗਲੀ ਗੁਆਂਢ ਅਗਰ ਕਿਸੇ ਨਾਲ ਗੱਲਬਾਤ ਕਰਦੇ ਹੋ ਤਾਂ ਕਾਫੀ ਹੱਦ ਤੱਕ ਤੁਹਾਡਾ ਮਨ ਜਿਹੜਾ ਉਹ ਰਿਲੈਕਸ ਹੁੰਦਾ। ਧੁੱਪ ਦੇ ਵਿੱਚ ਬੈਠਣਾ ਵੀ ਬਹੁਤ ਜ਼ਰੂਰੀ ਹੈ। ਅਗਰ ਤੁਹਾਡੇ ਲਾਗੇ ਕੋਈ ਬੱਚਾ ਖੇਡਦਾ, ਉਹਦੇ ਨਾਲ ਕੁਝ ਗੱਲਾਂ ਕਰੋ, ਕੋਈ ਬਜ਼ੁਰਗ ਪੁਰਾਣਾ ਤੁਹਾਨੂੰ ਮਿਲ ਜਾਂਦਾ, ਉਹਦੇ ਕੋਲ ਜ਼ਿੰਦਗੀ ਦੇ ਤਜਰਬੇ ਪੁੱਛੋ ਤਾਂ ਕਾਫੀ ਹੱਦ ਤੱਕ ਤੁਹਾਨੂੰ ਕੁਝ ਸਿੱਖਣ ਵਾਸਤੇ ਵੀ ਮਿਲੇਗਾ ਔਰ ਇਸ ਦੇ ਨਾਲ ਹੀ ਸਾਨੂੰ ਕੁਝ ਨਾ ਕੁਝ ਜਿਹੜਾ ਵਾ ਨਵੇਂ ਤਜਰਬੇ ਸਿੱਖਣ ਨੂੰ ਮਿਲਣਗੇ। ਸਾਡਾ ਟਾਈਮ ਪਾਸ, ਸਟਰੈਸ ਜਾਂ ਐਂਜ਼ਾਇਟੀ ਜਿਹੜੀ ਆ, ਉਹਦੇ ਤੋਂ ਵੀ ਸਾਨੂੰ ਰਿਲੀਫ ਮਿਲੇਗੀ। ਸੜਕ ਦੇ ਕੰਢੇ ਬੈਠ ਕੇ ਤੁਸੀਂ ਜਾਂ ਕਿਸੇ ਨਹਿਰ ਦੇ ਕੰਢੇ ਜਾਂ ਜਿੱਥੇ ਵੀ ਤੁਹਾਨੂੰ ਸੂਟ ਲੱਗਦਾ, ਘਰਾਂ ਦੇ ਕਮਰਿਆਂ ਵਿੱਚ ਆਪਣੇ ਆਪ ਨੂੰ ਕੈਦ ਨਾ ਰੱਖੋ। ਅਗਰ ਤੁਸੀਂ ਆਫਿਸ ਦੇ ਵਿੱਚ ਕੰਮ ਕਰਦੇ ਹੋ, ਉੱਥੋਂ ਵੀ ਤੁਹਾਨੂੰ ਮੌਕਾ ਮਿਲਦਾ ਤਾਂ ਜ਼ਰੂਰ ਕੋਸ਼ਿਸ਼ ਕਰੋ ਕਿ ਅੱਧਾ ਘੰਟਾ 10 ਮਿੰਟ ਬਾਹਰ ਬੈਠ ਕੇ ਸੈਰ ਕਰਕੇ ਹਲਕੀ ਫੁਲਕੀ ਤੇ ਧੁੱਪ ਜ਼ਰੂਰ ਸੇਕੋ। ਆਉਂਦੇ ਜਾਂਦੇ ਲੋਕਾਂ ਦੇ ਨਾਲ ਜਾਣ ਪਛਾਣ ਤੋਂ ਬਿਨਾਂ ਵੀ ਅਗਰ ਅਜਨਬੀ ਵੀ ਤੁਹਾਡੇ ਕੋਲ ਕੋਈ ਰਸਤਾ ਪੁੱਛਦਾ ਤਾਂ ਉਹਦੇ ਕੋਲੋਂ ਵੀ ਕੁਝ ਸਿੱਖਣ ਦੀ ਕੋਸ਼ਿਸ਼ ਕਰੋ। ਅੱਜ ਵੀਡੀਓ ਦੇ ਵਿੱਚ ਕਾਫੀ ਆਵਾਜ਼ਾਂ ਤੁਹਾਨੂੰ ਆ ਰਹੀਆਂ ਹੋਣਗੀਆਂ ਟ੍ਰੈਫਿਕ ਦੀਆਂ, ਟ੍ਰੈਫਿਕ ਹਾਰਨਸ ਆ ਰਹੇ ਨੇ, ਕਿਉਂਕਿ ਮੈਂ ਅੱਜ ਸੜਕ ਦੇ ਉੱਤੇ ਬੈਠਾ ਹਾਂ। ਸੜਕ ਦੇ ਕੰਢੇ 'ਤੇ ਬੈਠ ਕੇ ਨਾਲੇ ਅੱਧਾ ਘੰਟਾ ਧੁੱਪ ਸੇਕ ਲਈ ਹੈ ਤੇ ਨਾਲੇ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ ਨੇ। ਸੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਏਗਾ। ਸੋ ਖਿਚੜੀ ਦੇ ਕਾਫੀ ਬੈਨੀਫਿਟ ਨੇ। ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਨਾਨੀਆਂ, ਦਾਦੀਆਂ ਖਿਚੜੀਆਂ ਬਣਾ ਬਣਾ ਕੇ ਖਾਂਦੀਆਂ ਰਹੀਆਂ ਨੇ, ਅਸੀਂ ਵੀ ਖਾਂਦੇ ਰਹੇ ਹਾਂ। ਤੇ ਕੋਸ਼ਿਸ਼ ਕਰਿਆ ਕਰੋ ਕਿ ਜ਼ਰੂਰ ਖਿਚੜੀ ਜਿਹੜੀ ਹੈ ਉਹ ਖਾਧੀ ਜਾਵੇ ਔਰ ਸਿਹਤਮੰਦ ਜੀਵਨ ਜੀਆ ਜਾਏ। ਅਸੀਂ ਆਪਣੇ ਇੰਡੀਆ ਦੇ, ਆਪਣੇ ਭਾਰਤੀ ਸੰਸਕ੍ਰਿਤੀ ਦੇ ਖਾਣੇ ਤੇ ਰੀਤੀ ਰਿਵਾਜਾਂ ਨੂੰ ਛੱਡ ਕੇ ਅਸੀਂ ਵੈਸਟਰਨ ਕਲਚਰ ਵੱਲ ਜਾ ਚੁੱਕੇ ਹਾਂ ਤੇ ਉਹ ਵੈਸਟਰਨ ਖਾਣੇ ਜਿਹੜੇ ਨੇ, ਸਾਡੇ ਪੱਛਮੀ ਸੱਭਿਆਚਾਰ ਦਾ ਜਿਹੜਾ ਪ੍ਰਭਾਵ ਆ, ਉਹ ਕਾਫੀ ਹੱਦ ਤੱਕ ਸਾਨੂੰ ਅਸਲੀਅਤ ਤੋਂ ਦੂਰ ਲੈ ਗਿਆ, ਸਾਡੇ ਕਲਚਰ ਤੋਂ ਦੂਰ ਰਹਿ ਗਿਆ ਕਿ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਉਹ ਬਦਲ ਗਈਆਂ। ਉਹਦੇ ਨਾਲ ਫਿਰ ਸਾਨੂੰ ਸਿਹਤ ਦੀਆਂ ਸਮੱਸਿਆਵਾਂ ਵੀ ਆਉਂਦੀਆਂ। ਸੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਏਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।